ਟਾਈਮਸ ਨਾਉ ਪੰਜਾਬ ਪਾਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਠਾਢਾ ਕੀ ਲੱਗਦਾ ਮੇਰਾ ਬੇਟਾ ਛੋਟਾ ਕੀ ਨਾਮ ਸੀ ਉਹਦਾ ਛੋਪਰੀ ਸਿੰਘ ਕੀ ਗੱਲਬਾਤ ਕਿਸ ਤਰ੍ਹਾਂ ਹੋਈ ਹੈ ਜੀ ਇਹ ਪਾਜੀ ਮੋਰਸਲ ਦੇ ਨੌਂ ਡੇ ਨਿਹਰੇ ਟਰਾਲੀ ਲੱਗੀ ਤੇ ਸਿੱਧੇ ਵੱਜ ਗਿਆ ਵਿੱਚ ਆਣ ਕੇ ਟਰਾਲੀ ਸ਼ਰਕਤ ਦੇ ਵਿੱਚ ਹੀ ਕਿੰਨੀ ਉਮਰ ਸੀ ਇਹਦੀ ਨੰਬਰ 15 ਕਸਾਲੀ ਇੱਕ ਵਾਰ ਨਹੀਂ ਕੁਵਾਰਾ ਜੀ ਇੱਕ ਵਾਰ ਤੇ ਲੱਗਦਾ ਕਿ ਦੂਜਾ ਇਹ ਪ੍ਰਸ਼ਾਸਨ ਦੇ ਟਾਈਮ ਤੋਂ ਟਰਾਲੀ ਚੱਕਾਈ ਹੁੰਦੀ ਤੇ ਇਹ ਸਾਹ ਪਾਜੀ ਨਹੀਂ ਹੁਣ ਆਸਾਏ ਆਹ ਤੇ ਟਰਾਲੀ ਕਰਕੇ ਸਭ ਕੁਝ ਵਾਪਰਿਆ ਰਜ਼ਾ ਸਾਈਡ ਤੇ ਹੁੰਦੀ ਤੇ ਫਿਰ ਕਿੱਥੇ ਹੋਣਾ ਸੀ ਸੜਕ ਤੇ ਲੋਕ ਹੁੰਦੇ ਜਾਂਦੇ ਨੇ ਜਦੋਂ ਸੜਕ ਦੇ ਸਾਧਨ ਖਲਾ ਲਾਂਗੇ ਤੇ ਫਿਰ ਤੇ ਵਾਪਰਨੇ ਵਾਪਰਨੇ ਕੰਮ ਨਾਲ ਜਿਹੜਾ ਮੁੰਡਾ ਕਿੱਥੋਂ ਦਾ ਜੀ ਲੋ ਮੇਮੇ ਚੱਕਦਾ ਭਾਜੀ ਇਹਦਾ ਯਾਰੀਆ ਮੁੰਡਾ ਉਹਦਾ ਕਿਹਨਾ ਆ ਉਹਦਾ ਮਨਜੋ ਸਿੰਘ ਤੇ ਮੌਕੇ ਤੇ ਆਈ ਇੱਕ ਪੁਲਿਸ ਵਗੈਰਾ ਹਾਂਜੀ ਹਾਂਜੀ ਆ ਵੇਖੋ ਪੁਲਿਸ ਵੀ ਇੱਥੇ ਪ੍ਰਸ਼ਾਸਨ ਸਾਰੇ ਇੱਥੇ ਨੇ ਪੁਲਿਸ ਬਲਾਜਵੇਂ ਇਸੇ ਨੇ ਕੀ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਮੰਗ ਪਾਜੀ ਅਸੀਂ ਕਹਿੰਦੇ ਹਾਂ ਹੁਣ ਜੋ ਸਾਡੇ ਨਾਲ ਵਾਪਰ ਗਿਆ ਸਾਨੂੰ ਇਨਸਾਫ ਤੇ ਮਿਲਣਾ ਚਾਹੀਦਾ ਨਾ ਆ ਕੀ ਹਾਲਾਤ ਆ ਇਹਨੇ ਟਰਾਲੇ ਚਰਕਾਂ ਦੇ ਲਾਏ ਨੇ ਹੋਰ ਵੀ ਆ ਸਕਦਾ ਕੋਈ ਗੱਡੀ ਜੇ ਲੱਗਦਾ ਵੀ ਸਰ ਮਤਲਬ ਇਹ ਆਪਾਂ ਚਾਹੁੰਦੇ ਆ ਨਾ ਵੀ ਇਹਦੀ ਬਿਲਕੁਲ ਨਰਪੱਖ ਜਾਂਚ ਹਾਂਜੀ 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 ਪੁਲਿਸ ਵਾਲਾ ਲੱਤ ਕਾਰਵਾਈ ਨੂੰ ਜੀ ਹਾਂਜੀ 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 ਹੋਣੀ ਚਾਹੀਦੀ ਜੀ ਕਿਹਨਾਂ ਸੀ ਤੁਹਾਡੇ ਬੇਟਾ ਦਾ ਬਹੁਤ ਦੁੱਖ ਵਾਲੀ ਗੱਲ ਹੈ ਸਾਨੂੰ ਵੀ ਬਹੁਤ ਦੁੱਖ ਹੈ ਕਿਹਨਾਂ ਸੀ ਤੁਹਾਡੇ ਬੇਟਾ ਦਾ ਹਾਏ ਵੇ ਕੀ ਨਾਸ ਹੋ ਗਿਆ ਮਨ ਜੋ ਹਾਏ ਮੈਂ ਮਰ ਗਈ ਮੇਰਾ ਤੇ ਆਦਮੀ ਕਿੰਨੇ ਕਿੰਨੀ ਉਮਰ ਸੀ ਭਾਂਜੀ ਉਹਦੇ ਬੇਟੇ ਦੀ ਹਾਏ 15 ਸਾਲਾਂ ਦਾ ਕਿਹੜਾ ਪਿੰਡ ਕੜਾ ਦਾ ਮੈਂ ਮਾਚਾ ਤੇ ਕੀ ਕਰਾਂ ਮਹਾਸਾ ਕਿਵੇਂ ਵਾਪਰੇ ਜੀ ਹਾਏ ਮੈਨੂੰ ਨਹੀਂ ਪਤਾ ਕੀ ਮੈਂ ਕਰਦੇ ਹਾਂ ਹਾਏ ਚਾਚਾ ਹਾਏ ਚਾਚਾ ਕਿਹੜਾ ਹੋ ਗਿਆ ਦੁਨੀਆ ਤੇ ਐਜੇ ਨੇ ਸਰ ਤੇ ਜ਼ਿੰਦਗੀ ਕਾਨੇ ਮੋਪ ਕੇ ਜੋਤਾ ਹਾ ਹਰ ਅਸੀਡੰਟ ਹੋ ਗਿਆ ਮੈਂ ਬਸ ਇਹ ਗੱਲੋਂ ਕੰਦੇ ਹੋ ਗਈ ਉਹ ਹਾਇਆ ਘਰ ਇੱਥੇ ਬਾਤੇ ਬਕਾਰੇ ਲਾਕੇ ਉਹ ਤਾਂ ਮੁੱਕ ਗਈ ਹਾਇ ਇੰਦੀ ਕੋਈ ਟਰਾਲੇ ਲੱਗਾ ਸੀ ਟਰਾਲੇ ਵਾਲੇ ਦੀ ਗਲਤੀ ਆ ਸੜਕ ਦੇ ਵਿੱਚ ਲਾਇਆ ਜੋ ਤੁਹਾਨੂੰ ਪਤਾ ਵੀ ਇੱਥੇ ਆਵਾਜਾਈ ਹੈ ਰਸਤੇ ਤੇ ਚੱਪਾ ਰਿਆ ਤੇ ਦਵਾਗ ਵਿੱਚ ਵੱਜੀ ਕਿੰਨੀ ਕੁ ਉਮਰ ਸੀ ਸਰ ਨੌਜਵਾਨ ਦੀ ਇੱਕ ਦੀ 12 ਸਾਲ ਸੀ ਹਾਂਜੀ ਇੱਕ 14 ਦੇ ਸਾਲ ਹਾਂਜੀ ਤੇ ਸਰ ਕੀ ਨਾਮ ਸੀ ਬੇਟਾ ਨਵਜੋਤ ਨਵਜੋਤ ਸਿੰਘ ਸਰ ਇਹ ਲੱਗਦਾ ਨਹੀਂ ਇਹ ਚ ਪ੍ਰਸ਼ਾਸਨ ਦਾ ਵੀ ਕੋਈ ਮਤਲਬ ਰੋਲ ਹੈ ਕਿਉਂਕਿ ਇਹ ਟਰੈਲਿਸ ਆਪਾਂ ਵੀ ਸਰ ਵੀ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਵੀ ਜੇ ਸੜਕ ਦੇ ਵਿੱਚ ਖੜੀ ਆ ਹਾਂਜੀ ਤੇ ਇਹਨੂੰ ਟਰੈਫਿਕ ਜਿੱਦਾਂ ਚੱਲਦੀਆਂ ਨੇ ਆਪਣੀਆਂ ਹਮ ਪੁਰਸ਼ ਵਾਹਨ ਉਹਨਾਂ ਨੂੰ ਚਾਹੀਦਾ ਜਿਆਦਾ ਸਹਾਰਤੇ ਕਰਨ ਇਹ ਮੰਨ ਕਰਦੇ ਆਪਾਂ ਪ੍ਰਸ਼ਾਸਨ ਨੇ ਅੱਛਾ ਕੀ ਕਾਰਵਾਈ ਹੋਣੀ ਚਾਹੀਦੀ ਹੈ ਆਪਣੇ ਸ਼ੋਕ ਨਾਮ ਕੀ ਸਰ ਪ੍ਰੀਜ਼ਮ ਸਿੰਘ ਇਹ ਕੀ ਇਹਨੇ ਪ੍ਰਸ਼ਾਸਨ ਨੇ ਚੁੱਕੀ ਨਹੀਂ ਇਥੋਂ ਕਿੱਡਾ ਵੱਡਾ ਨੁਕਸਾਨ ਹੋ ਗਿਆ ਦੋ ਬੱਚੇ 17 18 ਸਾਲ ਦੇ ਜਿਹਨਾਂ ਦੀ ਡੈਥ ਹੋ ਗਈ ਆ ਉਹ ਪਰਿਵਾਰ ਦਾ ਕੀ ਬਣੇਗਾ 112 ਵਾਲੇ ਇੱਕ ਵਾਰ ਸਾਡੇ ਪਿੰਡੋਂ ਦੋ ਵਾਰ ਆ ਹੋ ਗਏ ਕਿ ਨਿਕੋਸਰਾ ਉਹਨਾਂ ਖੁਦ ਵੇਖੀ ਐ ਉਹਨਾਂ ਦੀ ਐਸੇਰ ਦੀ ਮੇਰੇ ਖਿਆਲ ਨਾਲ 9 ਤੋਂ 9.5 ਦੇ ਵਿੱਚ ਇੱਥੇ ਟਰਾਲੀ ਪਈ ਆ ਹਰ ਲੱਗਦਾ ਜਿਵੇਂ ਪ੍ਰਸ਼ਾਸਨ ਨੇ ਸਮੇਂ ਸਿਰ ਜੇ ਰੋਡ ਖਾਲੀ ਕਰਾਇਆ ਹੁੰਦਾ ਇਹ ਵੱਡਾ ਹਾਸਾ ਯਾਰ ਇੱਥੇ ਕਿਸੇ ਪ੍ਰਸ਼ਾਸਨ ਨੂੰ ਪਤਾ ਨਹੀਂ ਕਿਸੇ ਪੁਲਿਸ ਵਾਲੇ ਨੂੰ ਪਤਾ ਇਹ ਤਾਂ ਬਹੁਤ ਵੱਡਾ ਨੁਕਸਾਨ ਹੋ ਗਿਆ ਹੁਣ ਜਿਨ੍ਹਾਂ ਦੇ ਦੋ ਬੱਚਿਆਂ ਦੀ ਡੈਥ ਹੋਈ ਹੈ ਉਹਨਾਂ ਨੂੰ ਪਤਾ ਨਾ ਪਰਿਵਾਰ ਨੂੰ ਕੀ ਬਣ ਗਿਆ ਉਹਨਾਂ ਦੇ ਨਾਲ ਇੱਕ ਸਰ ਕਿਥੋਂ ਦੇ ਨੌਜਵਾਨ ਸੀ ਜਿਹੜੇ ਇੱਕ ਨਿਕੋਸਰਾਂ ਦਾ ਵਾ ਦੂਸਰਾ ਕਿਥੋਂ ਦਾ ਮੈਂ ਚੈੱਕ ਦਾ ਮੌਕੇ ਤੇ ਸਾਡੇ ਇੱਥੇ ਮੌਕੇ ਦੇ ਉੱਤੇ ਡੈਥ ਹੋ ਗਈ ਆ ਕੀ ਮੰਨ ਕਰਦੇ ਆਪਾਂ ਫਿਰ ਪ੍ਰਸ਼ਾਸਨ ਜਿਆਦਾ ਆਪਾਂ ਪ੍ਰਸ਼ਾਸਨ ਕੋ ਇਹੋ ਹੀ ਮੰਗ ਕਰਦੇ ਆਂ ਵੀ ਇਹਨਾਂ ਦੀ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਸਾਹਮਣੇ ਪਈ ਇਸ ਚੀਜ਼ ਦੀ ਦਿਨੇ 102 ਵਾਰ ਨਿਕੋਰਾ 112 ਵਾਲੇ ਇਹ ਇਹ ਲਗਭਗ 9 ਤੋਂ 9:30 ਵਜੇ ਦੀ ਇੱਥੇ ਮਤਲਬ ਟਰਾਲੀ ਖੜੀ ਆ ਸਵੇਰ ਦੀ ਇੱਥੇ ਹੀ ਕੋਈ ਆਇਆ ਜੀ ਟਰੈਕਟਰ ਵਾਲਾ ਟਰੈਕਟਰ ਲੈ ਗਿਆ ਟਰਾਲੀ ਵੱਲ ਵੇਖਿਆ ਨਹੀਂ ਉਹਨੇ ਆਣ ਕੇ ਕਿਸੇ ਸਰਕਾਰੀ ਮੁਲਾਜ਼ਮ ਨੇ ਵੀ ਇਹ ਵੇਖਿਆ ਵੀ ਅਸੀਂ ਟਰਾਲੀ ਸੜਕ ਸਾਫ਼ ਕਰਾਈਏ ਰਸਤਾ ਸਾਫ਼ ਕਰਾਈਏ ਇਹ ਰਾਤ ਨੂੰ ਹੋਣੀ ਹੋਰ ਵੀ ਹੋ ਸਕਦੀ ਆ ਪਰ ਇਹ ਹੁਣ ਕਾਨੂੰਨ ਇੱਥੇ ਹੁਣ ਐਮਐਲਏ ਨੇ ਹੁਣ ਆ ਉਸੇ ਵळे ਖਾਲੀ ਹੋ ਜਾਂਦਾ ਇੱਕ ਮੋਟਰਸਾਈਕਲ ਹੀ ਲਾਉਣ ਦਿੰਦੇ ਲੱਗੀ ਸੈਂਟਰ ਦੀ ਸੈਂਟਰ ਦੀ ਟਰਾਲੀ ਲੱਗੀ ਹੁਣ ਜਿਨ੍ਹਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ ਪਤਾ ਤੋਂ ਉਹਨਾਂ ਨੂੰ ਲੱਗਾ ਨਾ ਦੋ ਪਰਿਵਾਰਾਂ ਦਾ ਨੁਕਸਾਨ ਹੋ ਗਿਆ ਮੇਰਾ ਨਾਮ ਫੁੱਮਣ ਸਿੰਘ ਹੈ ਜੀ ਤੇ ਅਸੀਂ ਸ਼ਾਮ ਦੇ ਟਾਈਮ ਜਿਵੇਂ ਟਾਬਾ ਬੰਦ ਕਰਕੇ ਘਰ ਨੂੰ ਜਾਣ ਦੀ ਤਿਆਰੀ ਚਾਹਾਂ ਤੇ ਇਧਰੋਂ ਬੜੇ ਜ਼ੋਰ ਦੀ ਆਵਾਜ਼ ਆਈ ਹੈ ਜਿਵੇਂ ਜਿਵੇਂ ਕੋਈ ਚੀਜ਼ ਭੱਜਦੀ ਹੈ ਹਮ ਹਮ ਤੇ ਉਦੋਂ ਅਸੀਂ ਇਹਨਾਂ ਗੌਰ ਨਹੀਂ ਕੀਤਾ ਕਿਉਂਕਿ ਇਹ ਫਤੇਗੜ ਚੂੜੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਜਿਹੜੇ ਬੱਚੇ ਵਿੱਚ ਵੱਜਿਆ ਤੇ ਸਾਡਾ ਟਾਬਾ ਡੇਰਵਾ ਬਨਾਨਕ ਸਾਈਡ ਤੇ ਆ ਇਸ ਟਰਾਲੀ ਆਵਾਜ਼ ਬੜੀ ਜ਼ੋਰ ਦੀ ਸੀ ਪਰ ਅਸੀਂ ਇੰਨਾ ਗੌਰ ਨਹੀਂ ਉਹ ਤੇ ਕੀਤਾ ਬਸ ਉਹ ਤੇ ਚੰਦ ਇੱਕ ਜਾਂ ਦੋ ਮਿੰਟਾਂ ਜਦੋਂ ਦੁਨੀਆ ਇਕੱਠੀ ਹੋਈ ਹੈ ਕਾਫੀ ਲੋਕ ਆ ਗਏ ਇਕੱਠੇ ਜੱਕ ਤਾਂ ਅੱਡਾ ਸੀਗਾ ਛੋਟਾ ਜਿਹਾ ਤੇ ਫਿਰ ਮੈਂ ਵੀ ਭੱਜ ਕੇ ਆ ਵੀ ਇੱਥੇ ਕੀ ਗੱਲ ਹੋਈ ਹੈ ਤੇ ਵੇਖਿਆ ਤੇ ਬਹੁਤ ਜ਼ਿਆਦਾ ਹਾਲਤ ਖਰਾਬ ਸੀਗੀ ਮਤਲਬ ਵੇਖਣ ਦੇ ਯੋਗ ਵੀ ਨਹੀਂ ਸੀ ਸਰ ਕਹ ਕੀ ਹਾਸੇ ਦਾ ਕਾਰਨ ਕੀ ਲੱਗਦਾ ਜੀ ਹਾਸੇ ਦਾ ਕਾਰਨ ਜਿਹੜੀ ਟਰਾਲੀ ਹੈ ਜੀ ਇਹ ਸਵੇਰ ਤੋਂ ਹੀ ਇੱਥੇ ਰੋਡ ਦੇ ਸੈਂਟਰ ਦੇ ਵਿੱਚ ਚੌੜੇ ਰੋਹ ਕਰਕੇ ਸਿਟੀ ਆ ਇੱਕ ਦਿਨ ਦੇ ਨਾ ਵੀ ਅੱਗੇ ਖਲੋਤੀ ਆ ਖਲੋਤੀ ਨਹੀਂ ਲਿੱਗੀ ਆ ਟਰਾਲੀ ਸਵੀਰ ਦੀ ਟਰਾਲੀ ਪਲਟੀ ਆ ਕਿਸੇ ਨੇ ਹੱਥ ਤੱਕ ਨਹੀਂ ਲਾਇਆ ਪਰੇ ਨਹੀਂ ਕੀਤਾ ਤੇ ਜਦ ਕੀ ਇਹਨੂੰ ਉਹ ਟਾਈਮ ਨਾਲ ਹਟਾ ਲੈਣਾ ਚਾਹੀਦਾ ਸੀ ਅਜੇ ਵੀ ਸਾਨੂੰ ਡਾਰਿਆ ਵੀ ਹੋਰ ਨਾ ਕੁਛ ਮੇਨ ਰੋਡ ਦੇ ਵਿੱਚ ਮੇਨ ਮੁਕਾਣਾ ਯਾਨੀ ਕਿ ਇਹਦਾ ਹੀ ਆ ਟਰਾਲੀ ਦਾ ਟਰਾਲੀ ਆ ਜੀ ਟਰਾਲੀ ਆ ਮੇਨ ਮੁਕਾਣਾ ਸਰ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਤੇ ਇਹ ਹਾਸਾ ਕੱਲ ਸਰ ਭਾਈ ਬਿਲਕੁਲ ਜੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਅਜੇ ਤੋ ਕਿੰਨੀ ਵਾਰੀ ਪੁਲਿਸ ਦੀਆਂ ਗੱਡੀਆਂ ਵੀ ਲੰਘੀਆਂ ਨੇ ਕਿਸੇ ਨੇ ਗੌਰ ਹੀ ਨਹੀਂ ਇਸ ਗੱਲ ਵੱਲ ਕੀਤਾ ਕਿ ਇਹਨੂੰ ਪਰੇ ਕੀਤਾ ਜਾਵੇ ਇਹ ਜਿਹੜੇ ਨੌਜੋਨੇ ਥੈਟਸ ਕਿੰਨੀ ਕਿਉਂ ਉਮਰ ਸੀ ਕਰਸੇ ਨੇ ਮਤਲਬ ਮੈਨੂੰ ਕਰੈਕਟ ਪਤਾ ਨਹੀਂ ਛੋਟੀ ਉਮਰ ਦੇ ਸੀ 14 15 ਸਾਲ ਦੇ ਜਾਂ 12 13 ਇੰਨੀ ਕਿਸਾਲ ਦੇ ਉਮਰ ਦੇ ਬੱਚੇ ਸੀ 14 15 ਸਾਲ ਦੇ ਕਰੀਬ 12 ਕਿਸਾਲ ਦੀ ਉਮਰ ਆ ਬੱਚੇ ਦੀ ਮੋਕਤ ਸਰ ਪੁਲਿਸ ਪ੍ਰਸ਼ਾਸਨ ਪਹੁੰਚਿਆ ਹਾਂਜੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਵਾ ਹੁਣ ਵੇਖੋ ਅਗਲੀ ਕੀ ਕਰਦੇ ਆ ਤਾਂ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਨੇ ਹਾਂਜੀ ਮ੍ਰਿਤਕ ਦੇ ਵਾਰਸ ਵੀ ਪਹੁੰਚ ਗਏ ਇਹ ਮਾਮਲਾ ਇੱਕ ਦੱਸਣ ਦੇ ਆ ਅਸੀਂ ਤੇ ਮੌਕੇ ਤੇ ਪਹੁੰਚਿਆ ਸਾਨੂੰ ਹੁਣੇ ਪਤਾ ਲੱਗਾ ਆ ਤੇ ਟਰਾਲੀ ਇੱਕ ਆ ਤੇ ਉਹ ਪਰਾਲੀ ਨਾਲ ਲੱਗੀ ਆ ਜਿਹਦੇ ਵੱਡੀਆਂ ਟਾਲੀਆਂ ਹੁੰਦੀਆਂ ਪਰਾਲੀ ਵਾਲੀਆਂ ਟਰੈਕਟਰ ਨੂੰ ਲਾਣੋ ਰਾਹ ਕੇ ਲੈ ਗਿਆ ਕੋਈ ਦੇੰਦੀ ਕਿਤੇ ਦੱਸਣ ਦੇ ਪਤਾ ਨਹੀਂ ਕਿ ਕਿੱਦਿ ਹੋ ਗਈ ਆ ਅਜੇ ਪਤਾ ਨਹੀਂ ਲੱਗਾ ਟਰੈਕਟਰ ਹੈ ਕਿ ਰਾ ਆ ਤੇ ਉਹ ਵਾਲੇ ਬੱਚੇ ਦਿਨੇ ਕਦੇ ਟੱ ਲੱਗੀ ਰਹੀ ਆ ਟਾਲੀ ਦੇ ਕਿਸੇ ਨੇ ਚੱਕ ਵੇਖਿਆ ਨਹੀਂ ਕਿ ਤੇ ਮੋਟਰਸਾਈਕਲ ਤੇ ਮੁੜੇ ਦੀ ਦੋ ਬੱਚੀ ਆਉਂਦੀ ਹਨ ਇੱਕ ਮੁੰਡਾ ਆ ਮੈਮੇ ਚੱਕ ਦਾ 14-15 15 ਸਾਲ ਦੀ ਉਮਰ ਹੋ ਗਈ ਕਿ ਰੀ ਤੇ ਦੂਸਰਾ ਵੀ ਮੁੜੇ ਦੀ ਇਨੀ ਕੁ ਉਮਰ ਦੀ 14-15 ਸਾਲ ਨਿੱਕੋ ਸਰਾ ਦਾ ਆ ਤੇ ਇੱਕ ਦੇ ਅੱਗੋਂ ਇਹ ਰੌਂਦੀ ਵਿੱਚ ਵੱਜੀ ਆ ਟਰਾਲੀ ਜਿਹੜੀ ਆ ਸ਼ਰਕ ਦੇ ਵਿਚਕਾਰ ਲੱਗੀ ਆ ਮਤਲਬ ਕਿ ਪੰਜਾਬ ਤੋਂ ਉੱਤਰੇ ਇਧਰ ਸ਼ਰਕ ਦੇ ਬੜੀ ਸਾਈਡ ਤੇ ਆ ਸ਼ੀ ਸਰ ਇਹਨਾਂ ਦੇ ਮੌਕੇ ਤੇ ਡੈਥ ਹੋ ਗਈ ਸੀ ਮੌਕੇ ਤੇ ਦੋਵਾਂ ਦੀ ਡੈਥ ਹੋ ਗਈ ਆ ਤਾਂ ਸਰ ਲੱਗਦਾ ਨਹੀਂ ਜੇ ਪ੍ਰਸ਼ਾਸਨ ਸਮੇਂ ਸਿਰ ਜਾਗਿਆ ਹੁੰਦਾ ਜੇ ਮੰਨ ਲਓ ਸਰ ਸਵੇਰੇ ਟਰਾਲੀ ਪਈ ਆ ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਆ ਹੁਣ ਤੇ ਜੋ ਕਰ ਦਿਆਂਦੇ ਕਹਿੰਦੇ ਜਿਉਂ ਉਹਨਾਂ ਦੇ ਬਿਆਨਾਂ ਤੇ ਕਹਿੰਦੇ ਜੋ ਕਹਾਂਗੇ ਕਰ ਦਾਂਗੇ ਉਹਨਾਂ ਕਰਵੀ ਕਾਨੂੰਨੀ ਕਰਨੀ ਪਣੀ ਆ ਪਰ ਇਹ ਵੀ ਪਹਿਲਾਂ ਦੇ ਵੀਕ ਨੇ ਲਾਪਰਵਾਹ ਸਾਡੇ ਨਾਲ ਜਿਹੜੇ ਟਰਾਲੀ ਲੱਗੀ ਕਿ ਜਾ ਕੇ ਜਿਹੜੇ ਲੋਕਲ ਆਇਆ ਇਧਰ ਦੇ ਸਾਨੂੰ ਦੱਸ ਦਿੰਦੇ ਵੀ ਆਹ ਗੱਲ ਆ ਵੀ ਟਰਾਲੀ ਲੱਗੀ ਆ ਜਾਂ ਕਿਸੇ ਨੂੰ ਕਹਿ ਕੇ ਪਛਾਣ ਕਰਾ ਦਿੰਦੇ ਇਹ ਸਰ ਲੱਗੇ ਤੁਹਾਡੇ ਲੱਗੇ ਤੁਹਾਡੇ ਮਾਲੇਵਾਲ ਚੌਂਕੀ ਆ ਸਰ ਅਕਸਰ ਆਣਾ ਜਾਣਾ ਆਪਣਾ ਰਹਿੰਦਾ ਹੈ ਤੇ ਸਰ ਜੇ ਸਮੇਂ ਸਰ ਸਰ ਜੇ ਵੀਕਲ ਚੁਕਾਇਆ ਹੁੰਦਾ ਤੇ ਇਹ ਵੱਡਾ ਹਾਸਾ ਜਿਹੜਾ ਹੁਣ ਹਟਾਲ ਸਰ ਪਾਇਆ ਪਰ ਇਹ ਜੇ ਪਹਿਲਾਂ ਕੀਤਾ ਹੁੰਦਾ ਤਾਂ ਇਹ ਜਿਹਾ ਹੀ ਸਰ ਵੀਕਲ ਤੇ ਕਾਰਵਾਈ ਹੋਏਗੀ ਕੀ ਹੋਏਗੀ ਹਾਂਜੀ ਵੀਕਲ ਤੇ ਕਾਰਵਾਈ ਹੋਏਗੀ ਵੀਕਲ ਤੇ ਕਾਰਵਾਈ ਹੋਏਗੀ ਕੀ Times Now Punjab